ਕਿੰਨੂ ਹੀ ਕਿੰਨੂ ਵਿਖਾਈ ਦੇ ਰਹੇ ਨੇ, ਕਿਉਂਕਿ ਕਿਸਾਨਾਂ ਦਾ ਗੁੱਸਾ ਇਸ ਵੇਲੇ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਚੁੱਕਿਆ ਹੈ ਤੇ ਆਪਣੀਆਂ ਟਰਾਲੀਆਂ ਭਰ ਕੇ ਕਿੰਨੂ ਲਿਆ ਕੇ ਕਿਸਾਨਾਂ ਦੇ ਵੱਲੋਂ ਜੋ ਹੈ ਡੀਸੀ ਦਫ਼ਤਰ ਦੇ ਬਾਹਰ ਇਹ ਟਰਾਲੀਆਂ ਪਲਟ ਦਿੱਤੀਆਂ ਗਈਆਂ ਨੇ। ਮੌਕੇ ਦੇ ਉੱਤੇ ਜੋ ਹੈ ਇਹਨਾਂ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਕਿ ਲਗਾਤਾਰ ਜੋ ਵਾਅਦੇ ਕੀਤੇ ਗਏ ਸਨ ਉਹਨਾਂ ਵਾਅਦਿਆਂ ਦੇ ਉੱਤੇ ਜੋ ਹੈ ਖਰਾ ਨਹੀਂ ਉਤਰਿਆ ਜਾ ਰਿਹਾ, ਜਿਸ ਕਰਕੇ ਅੱਜ ਰੋਸ ਦੇ ਵਜੋਂ ਡੀਸੀ ਦਫ਼ਤਰ ਦੇ ਬਾਹਰ ਇਹਨਾਂ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਦੇ ਵੱਲੋਂ ਆਪਣੀਆਂ ਕਿੰਨੂਆਂ ਦੇ ਨਾਲ ਭਰੀਆਂ ਹੋਈਆਂ ਟਰਾਲੀਆਂ ਪਲਟ ਦਿੱਤੀਆਂ ਗਈਆਂ ਨੇ। ਫਾਜ਼ਿਲਕਾ ਦੀ ਇਹ ਘਟਨਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੈਂਕੜੇ ਕੁਆਂਟਲ ਕਿੰਨੂ ਇਸ ਵੇਲੇ ਸੜਕਾਂ ਦੇ ਉੱਤੇ ਪਿਆ ਹੈ। ਇੱਥੋਂ ਤੱਕ ਕਿ ਕਿੰਨੂਆਂ ਦੇ ਉੱਤੇ ਟਰੈਕਟਰ ਟਰਾਲੀ ਵੀ ਚੜ੍ਹਾ ਦਿੱਤੀ ਗਈ ਹੈ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਅੰਨਦਾਤਾ ਇਸ ਵੇਲੇ ਕਿਸ ਮੁਸੀਬਤ ਦੇ ਵਿੱਚ ਹੈ। ਜਿਹੜਾ ਭਾਅ ਮਿਲਣਾ ਚਾਹੀਦਾ ਸੀ ਉਹ ਕਿੰਨੂਆਂ ਦਾ ਭਾਅ ਨਹੀਂ ਮਿਲ ਰਿਹਾ, ਜਿਸ ਕਰਕੇ ਰੋਸ ਦੇ ਵਜੋਂ ਇਹ ਕਿਸਾਨ ਜਿਹੜੇ ਨੇ ਡੀਸੀ ਦਫ਼ਤਰ ਦੇ ਬਾਹਰ ਆ ਕੇ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਆਖਿਰਕਾਰ ਕਿਵੇਂ ਚਾਰੇ ਪਾਸੇ ਕਿੰਨੂ ਹੀ ਕਿੰਨੂ ਹੋਏ ਵਿਖਾਈ ਦੇ ਰਹੇ ਨੇ ਤੇ ਕੁਝ ਲੋਕ ਵਿੱਚ ਅਜਿਹੇ ਵੀ ਹੋਣਗੇ ਜਿਹੜੇ ਕਿ ਇਹ ਕਿੰਨੂ ਚੁੱਕ ਕੇ ਘਰਾਂ ਨੂੰ ਲੈ ਕੇ ਜਾਂਦੇ ਵੀ ਹੋਣਗੇ, ਪਰ ਦੂਜੇ ਪਾਸੇ ਦੇਸ਼ ਦਾ ਅੰਨਦਾਤਾ, ਪੰਜਾਬ ਦਾ ਅੰਨਦਾਤਾ, ਜਿਹੜਾ ਕਿ ਹਰ ਇੱਕ ਦਾ ਢਿੱਡ ਭਰਦਾ ਹੈ, ਇਸ ਵੇਲੇ ਆਪਣੀ ਹੱਥੀਂ ਬੀਜੀ ਫਸਲ ਨੂੰ ਸੜਕਾਂ ਦੇ ਉੱਤੇ ਸੁੱਟਣ ਦੇ ਲਈ ਮਜਬੂਰ ਹੋਇਆ, ਕਿਉਂਕਿ ਜਿੰਨੀ ਉਹਨਾਂ ਦੀ ਲਾਗਤ ਹੈ ਉਸ ਹਿਸਾਬ ਦੇ ਨਾਲ ਪੈਸੇ ਨਹੀਂ ਮਿਲ ਰਹੇ ਤੇ ਅੱਕ ਕੇ ਇਹ ਕਿਸਾਨ ਭਰਾ ਇਸ ਵੇਲੇ ਸੜਕਾਂ ਦੇ ਉੱਤੇ ਨਿਤਰੇ ਹੋਏ ਨੇ, ਡੀਸੀ ਦਫ਼ਤਰ ਦੇ ਬਾਹਰ ਇਹ ਪ੍ਰਦਰਸ਼ਨ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਇੱਕ ਸਿੰਬੋਲਿਕ ਤੌਰ ਤੇ ਜੋ ਹੈ ਡੀਸੀ ਦਫ਼ਤਰ ਦੇ ਬਾਹਰ ਜਿੱਥੇ ਬੈਰੀਕੇਡ ਲੱਗੇ ਹੋਏ ਸਨ, ਕਿੰਨੂਆਂ ਦੇ ਨਾਲ ਭਰੀਆਂ ਹੋਈਆਂ ਟਰਾਲੀਆਂ ਇਹਨਾਂ ਕਿਸਾਨਾਂ ਦੇ ਵੱਲੋਂ ਪਲਟ ਦਿੱਤੀਆਂ ਜਾਂਦੀਆਂ। ਮੌਕੇ ਤੇ ਮਾਹੌਲ ਗਰਮ ਹੋ ਜਾਂਦਾ ਹੈ, ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਤਾਂ ਜਿਸ ਵੇਲੇ ਇਹਨਾਂ ਕਿਸਾਨਾਂ ਦੇ ਵੱਲੋਂ ਕਿੰਨੂਆਂ ਦੇ ਨਾਲ ਭਰੀਆਂ ਹੋਈਆਂ ਟਰਾਲੀਆਂ ਸੜਕ ਦੇ ਉੱਤੇ ਸੁੱਟੀਆਂ ਜਾ ਰਹੀਆਂ ਸਨ ਤਾਂ ਸੜਕ ਦੇ ਉੱਤੇ ਵੱਡਾ ਜਾਮ ਵੀ ਲੱਗ ਗਿਆ ਸੀ, ਜਿੱਥੇ ਇਹ ਟਰਾਲੀਆਂ ਪਲਟੀਆਂ ਗਈਆਂ ਕਿੰਨੂ ਦੀਆਂ ਤੇ ਫਿਰ ਉਸ ਤੋਂ ਬਾਅਦ ਇਹਨਾਂ ਕਿੰਨੂਆਂ ਦੇ ਉੱਤੇ ਟਰੈਕਟਰ ਤੇ ਟਰਾਲੀ ਚੜ੍ਹਾ ਦਿੱਤੇ ਗਏ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਪੰਜਾਬ ਦਾ ਅੰਨਦਾਤਾ ਇਸ ਵੇਲੇ ਕਿਸ ਮੁਸੀਬਤ ਦੇ ਵਿੱਚ ਹੈ, ਕਿਉਂਕਿ ਉਹਨਾਂ ਨੂੰ ਵਾਜਿਬ ਕੀਮਤਾਂ ਜਿਹੜੀਆਂ ਨੇ ਕਿੰਨੂਆਂ ਦੀਆਂ ਨਹੀਂ ਮਿਲ ਰਹੀਆਂ, ਜਿਸ ਕਰਕੇ ਅੱਜ ਅੱਕ ਕੇ ਕਿਸਾਨ ਸੜਕਾਂ ਦੇ ਉੱਤੇ ਆ ਕੇ ਆਪਣੀਆਂ ਕਿੰਨੂਆਂ ਦੇ ਨਾਲ ਭਰੀਆਂ ਹੋਈਆਂ ਟਰਾਲੀਆਂ ਡੀਸੀ ਦਫ਼ਤਰ ਦੇ ਬਾਹਰ ਸੁੱਟਦੇ ਹੋਏ ਵਿਖਾਈ ਦੇ ਰਹੇ ਨੇ। ਨਾ ਸਿਰਫ ਇਹਨਾਂ ਕਿਸਾਨਾਂ ਦੇ ਵੱਲੋਂ ਇਹ ਕਿੰਨੂ ਸੁੱਟੇ ਗਏ, ਬਲਕਿ ਇਹਨਾਂ ਦੇ ਉੱਤੇ ਟਰੈਕਟਰ ਟਰਾਲੀਆਂ ਵੀ ਦੁਬਾਰਾ ਚੜ੍ਹਾ ਦਿੱਤੀਆਂ ਗਈਆਂ।
ਵਿਖਾ, ਵਿਖਾ ਉਧਰ। ਉਧਰ ਦਿਖਾ ਸਾਹਮਣੇ, ਅੱਗੇ ਲੈ ਜਾ ਅੱਗੇ।
ਦਿਖਾ ਰਹੇ ਹਾਂ ਫਾਜ਼ਿਲਕਾ ਦੇ ਡੀਸੀ ਦਫ਼ਤਰ ਤੋਂ।
ਵਿਖਾ, ਵਿਖਾ ਉਧਰ। ਉਧਰ ਦਿਖਾ ਸਾਹਮਣੇ, ਅੱਗੇ ਲੈ ਜਾ ਅੱਗੇ।
ਦਿਖਾ ਰਹੇ ਹਾਂ ਫਾਜ਼ਿਲਕਾ ਦੇ ਡੀਸੀ ਦਫ਼ਤਰ ਤੋਂ।